ਤਾਂ ਮਿੱਤਰੋ, ਪਿੱਛੇ ਜੇ ਮੈਂ ਤੁਹਾਨੂੰ ਸਭ ਤੋਂ ਘੱਟ ਖਰਚੇ ਵਿੱਚ ਬਣਿਆ ਘਰ ਦਿਖਾਇਆ ਸੀ ਤੇ ਕਈ ਵੀਰ ਕਹਿੰਦੇ ਵੀ ਇਹ ਤਾਂ ਮੰਨਣ ਵਾਲੀ ਗੱਲ ਹੀ ਨਹੀਂ, ਤੇਰਾਂ ਲੱਖ 'ਚ ਤਾਂ ਮਿੱਤਰਾ ਕੰਧਾਂ ਨਹੀਂ ਤਿਆਰ ਹੁੰਦੀਆਂ, ਤੂੰ ਕਹੀ ਜਾਂਦਾ ਘਰ ਤਿਆਰ ਹੋ ਜੂ। ਇੱਕ ਕਹਿੰਦਾ ਬਾਈ ਕਿਉਂ ਝੂਠ ਕਹੀ ਜਾਂਦੇ ਹੋ, ਦੋ ਲੱਖ ਤਾਂ ਬਾਈ ਜੀ ਭਰਤ ਪੈ ਜਾਂਦੀ ਆ ਦੋ ਲੱਖ ਦੇ ਵਿੱਚ ਤਾਂ। ਚਲੋ ਠੀਕ ਆ ਬਾਈ, ਮੈਂ ਮੰਨਦਾ ਗੱਲ ਸਹੀ ਆ, ਪਰ ਮਿੱਤਰੋ ਇਹਨਾਂ ਨੇ ਕੀਤਾ ਕੀ ਆ, ਕਿਵੇਂ ਇਹਨਾਂ ਨੇ ਘੱਟ ਖਰਚੇ 'ਚ ਤਿਆਰ ਕੀਤਾ ਉਸ ਬਾਰੇ ਦੱਸ ਦੇਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਵੀ ਸਵਾ ਬਾਰਾਂ ਸੌ ਸਕੁਏਅਰ ਫੁੱਟ ਇਹਨਾਂ ਨੇ ਘਰ ਛੱਤਿਆ, ਜਿਹੜਾ ਕਿ ਦਸ ਲੱਖ 'ਚ ਤਿਆਰ ਹੋਇਆ। ਆ ਜਿਹੜਾ ਘਰ ਆ ਨਾ ਸਵਾ ਬਾਰਾਂ ਸੌ ਸਕੁਏਅਰ ਫੁੱਟ ਆ, ਜਿਹਦੇ ਵਿੱਚ ਦੋ ਕਮਰੇ, ਦੋ ਬੈੱਡਰੂਮ, ਇੱਕ ਸਟੋਰ, ਲੌਬੀ, ਰਸੋਈ ਅਤੇ ਲੈਟਰਿਨ ਬਾਥਰੂਮ ਆ। ਅਤੇ ਇੱਦਾਂ ਇਹਨਾਂ ਨੇ ਚਾਰ ਦੀਵਾਰੀ ਕੀਤੀ ਹੋਈ ਆ। ਇਹਦੇ 'ਚ ਉਹਨਾਂ ਨੇ ਖਰਚਾ ਬਚਾਇਆ ਕਿਵੇਂ ਆ? ਤਾਂ ਮਿੱਤਰੋ ਸਭ ਤੋਂ ਪਹਿਲੀ ਗੱਲ, ਇਹਨਾਂ ਨੇ ਮਿਸਤਰੀ ਤੋਂ ਯਾਨੀ ਕਿ ਦਿਹਾੜੀ 'ਤੇ ਘਰ ਪਵਾਇਆ, ਜਿਹਦੇ ਵਿੱਚ ਚਾਰ ਜਣੇ ਇਹ ਆਪ ਸੀ ਅਤੇ ਇੱਕ ਮਿਸਤਰੀ ਸੀ। ਸਿਰਫ ਇੱਕ ਮਿਸਤਰੀ ਦੀ ਹੀ ਦਿਹਾੜੀ ਪਈ। ਲਗਭਗ ਸਾਢੇ ਬਾਰਾਂ ਸੌ ਸਕੁਏਅਰ ਫੁੱਟ ਘਰ ਪਾਉਣ ਵਾਸਤੇ ਮੈਨੂੰ ਲੱਗਦਾ ਵੀ ਲਗਭਗ ਦੋ ਲੱਖ ਰੁਪਈਆ ਲੇਬਰ ਬਣਨੀ ਸੀ, ਜਿਹੜੀ ਕਿ ਇਹ ਕਹਿੰਦੇ ਵੀ ਸਾਡਾ ਪੰਤਾਲੀ ਤੋਂ ਲੈ ਕੇ ਪੈਂਹਠ ਹਜ਼ਾਰ ਰੁਪਈਆ ਤੱਕ ਲੱਗਿਆ ਸਾਰਾ ਲੇਬਰ ਲੇਬਰ ਦਾ, ਅਸੀਂ ਬਾਕੀ ਆਪਸੀ ਉਹ ਖਰਚਾ ਨਹੀਂ ਗਿਣਿਆ। ਦੂਜੀ ਗੱਲ ਜਿਹੜੀ ਆ ਪੌੜੀ ਚੜ੍ਹਾਈ ਇਹਨਾਂ ਨੇ, ਪੌੜੀ ਮਿੱਤਰੋ ਇਹਨਾਂ ਨੇ ਬਾਹਰ ਚੜ੍ਹਾਈ ਆ। ਜੇਕਰ ਇਹ ਪੌੜੀ ਆਪਾਂ ਅੰਦਰ ਚੜ੍ਹਾਉਂਦੇ ਤਾਂ ਪੌੜੀ ਦੇ ਉੱਪਰ ਆਪਾਂ ਨੂੰ ਮੌਂਟੀ ਵੀ ਛੱਤਣੀ ਪੈਣੀ ਸੀ। ਜਿਵੇਂ ਕਿ ਮੇਰੇ ਘਰ ਦੇ ਵਿੱਚ ਚੌਦਾਂ ਲੱਖ ਪਚਾਨਵੇਂ ਹਜ਼ਾਰ ਰੁਪਈਆ ਲੱਗਿਆ ਅਠਾਰਾਂ ਸੌ ਸਕੁਏਅਰ ਫੁੱਟ ਛੱਤ ਕੇ, ਜਿਹੜੀ ਕਿ ਮੈਂ ਪੌੜੀ ਅੰਦਰ ਚੜ੍ਹਾਈ ਆ ਅਤੇ ਉੱਤੇ ਮੌਂਟੀ ਛੱਤੀ ਆ, ਮੌਂਟੀ 'ਤੇ ਹੀ ਢਾਈ ਲੱਖ ਰੁਪਈਆ ਲੱਗ ਗਿਆ। ਤਾਂ ਇਹਨਾਂ ਨੇ ਬਾਈ ਜੀ ਦੋ ਲੱਖ ਸਵਾ ਦੋ ਲੱਖ ਰੁਪਈਆ ਉਹ ਮੌਂਟੀ ਦਾ ਖਰਚਾ ਬਚਾ ਲਿਆ, ਜਿਹੜਾ ਕਿ ਲਗਭਗ ਤਿੰਨ ਸੌ ਸਕੁਏਅਰ ਫੁੱਟ ਆਪਾਂ ਨੂੰ ਪੈਣਾ ਸੀ। ਨਾਲੇ ਅੰਦਰੋਂ ਪੌੜੀ ਜਿਹੜੀ ਚੜ੍ਹਨੀ ਸੀ ਉਹ ਥਾਂ ਘੇਰਨੀ ਸੀ, ਇਸ ਕਰਕੇ ਇਹਨਾਂ ਨੇ ਪੌੜੀ ਜਿਹੜੀ ਕਿ ਬਾਹਰੋਂ ਚੜ੍ਹਾਤੀ ਅਤੇ ਉੱਤੇ ਇਹਨਾਂ ਨੂੰ ਮੌਂਟੀ ਨਹੀਂ ਪਾਉਣੀ ਪਈ। ਤੀਜੀ ਗੱਲ ਮਿੱਤਰੋ, ਲੱਕੜ ਲੱਕੜ ਇਹਨਾਂ ਦੇ ਬਹੁਤ ਘੱਟ ਲੱਗੀ ਆ। ਆਮ ਕੋਠੀਆਂ ਦੇ ਵਿੱਚ ਦੇਖਿਆ ਜਾਵੇ ਤਾਂ ਬਾਹਲੀਆਂ ਬੂਹੇ ਬਾਰੀਆਂ ਹੁੰਦੀਆਂ ਨੇ, ਇਹਨਾਂ ਦੇ ਇੰਨੀਆਂ ਜ਼ਿਆਦੀਆਂ ਬੂਹੇ ਬਾਰੀਆਂ ਨਹੀਂ। ਬਾਕੀ ਇਹਨਾਂ ਨੇ ਪਲ ਯਾਨੀ ਕਿ ਰੰਗ ਨਹੀਂ ਕੀਤਾ, ਰੰਗ ਦਾ ਖਰਚਾ ਵੀ ਬਾਹਰ ਨਿਕਲਣ ਵਾਲਾ, ਅਤੇ ਸੀਸੇ ਲਾਏ ਨੇ, ਸਾਰਾ ਕੁਛ ਵਿੱਚ ਕੀਤਾ, ਪਰਦਿਆਂ ਦਾ ਖਰਚਾ ਵੀ ਬਾਹਰ ਕੱਢੋ, ਤਾਂ ਇਸ ਕਰਕੇ ਮਿੱਤਰੋ ਇਹਨਾਂ ਦਾ ਖਰਚਾ ਘੱਟ ਆਇਆ। ਤੀਜੀ ਗੱਲ ਮਿੱਤਰੋ, ਇਹ ਸਿੰਗਲ ਪੋਸਚਨ ਮਕਾਨ ਆ, ਕੋਈ ਡਬਲ ਪੋਸਚਨ ਨਹੀਂ। ਸਿੰਗਲ ਪੋਸਚਨ 'ਤੇ ਲਗਭਗ ਇੰਨਾ ਹੀ ਖਰਚਾ ਆਉਂਦਾ, ਦਸ ਤੋਂ ਲੈ ਕੇ ਗਿਆਰਾਂ ਬਾਰਾਂ ਲੱਖ ਦੇ ਵਿੱਚ ਅਮੂਮਨ ਤਿਆਰ ਹੋ ਜਾਂਦਾ, ਠੀਕ ਹੈ ਕਿ ਨਹੀਂ? ਇਸ ਕਰਕੇ ਮਿੱਤਰੋ ਇਹੋ ਜਿਹਾ ਘਰ ਇਹਨਾਂ ਦਾ ਅਤੇ ਆਹ ਇਹਨਾਂ ਨੇ ਖਰਚੇ ਬਹੁਤ ਘੱਟ ਕੀਤੇ ਆ। ਤੀਜੀ ਗੱਲ ਮਿੱਤਰੋ, ਇਹਨਾਂ ਨੇ ਬਹੁਤੇ ਪਿੱਲਰ ਵਿੱਚ ਨਹੀਂ ਪਾਏ, ਜਿੱਥੇ ਲੋੜ ਆ ਉੱਥੇ ਹੀ ਪਿੱਲਰਾਂ ਦੀ ਵਰਤੋਂ ਕੀਤੀ ਗਈ ਆ। ਚੌਥੀ ਗੱਲ ਜਿਹੜੀ ਕਿ ਭਰਤ ਭਰਤ ਇਹਨਾਂ ਨੂੰ ਬਹੁਤੀ ਪਾਉਣੀ ਨਹੀਂ ਪਈ, ਆਲਰੇਡੀ ਹੀ ਕਹਿੰਦੇ ਵੀ ਸਾਡੇ ਭਰਤ ਪਈ ਹੋਈ ਸੀ, ਉਹ ਵੀ ਇੱਕ ਖਰਚਾ ਬਚ ਗਿਆ। ਤਾਂ ਲਗਭਗ ਜਿਹੜਾ ਮਿਸਤਰੀ ਸਾਹਿਬ ਦੀ ਜੇਬ 'ਚੋਂ ਲੱਗਿਆ ਨਾ ਉਹ ਤੇਰਾਂ ਲੱਖ ਰੁਪਇਆ ਲੱਗਿਆ, ਜਿਹਦੇ ਵਿੱਚ ਥਰਡੇ ਫਲੋਰ ਦੀ ਟਾਇਲ ਲੱਗੀ ਆ, ਬਾਹਰ ਟਾਇਲ ਲੱਗੀ ਆ। ਤਾਂ ਮਿੱਤਰੋ ਜੇਕਰ ਤੁਸੀਂ ਲਾ ਲਓ ਵੀ ਮੌਂਟੀ ਦਾ ਹੀ ਇਹਨਾਂ ਨੂੰ ਘੱਟੋ ਘੱਟ ਵੀ ਪੌਣੇ ਦੋ ਲੱਖ ਰੁਪਇਆ ਤਾਂ ਉਹ ਬਚ ਗਿਆ, ਅਤੇ ਲੱਖ ਸਵਾ ਲੱਖ ਰੁਪਇਆ ਇਹਨਾਂ ਦੀ ਲੇਬਰ ਬਚ ਗਈ। ਬਚਤ ਇੱਥੇ ਬਾਈ ਜੀ ਤਿੰਨ ਸਾਢੇ ਤਿੰਨ ਲੱਖ ਦੀ ਤਾਂ ਇੱਥੇ ਹੀ ਹੋ ਗਈ। ਤਾਂ ਹੁਣ ਮੈਨੂੰ ਇਹ ਦੱਸੋ ਵੀ ਖਰਚਾ ਘਟੇ ਤੇ ਘਟੇ ਨਾ। ਦੂਜਾ ਬਾਈ ਜੀ ਇੱਕ ਪੋਸਚਨ ਆ ਤੇ ਬਾਰਾਂ ਸੌ ਸਕੁਏਅਰ ਫੁੱਟ ਸਾਢੇ ਬਾਰਾਂ ਸੌ ਸਕੁਏਅਰ ਫੁੱਟ ਮਕਾਨ ਆ, ਹਾਂਜੀ, ਜਿਹਦੇ ਵਿੱਚ ਇਹਨਾਂ ਨੇ ਕਿਤੇ ਕਿਤੇ ਸਿੰਗਲ ਕੰਧ ਵੀ ਕੀਤੀ ਆ। ਮੈਂ ਇਹ ਨਹੀਂ ਕਹਿੰਦਾ ਵੀ ਡਬਲ ਕੀਤੀਆਂ, ਕਿਤੇ ਕਿਤੇ ਸਿੰਗਲ ਕੰਧ ਵੀ ਕੀਤੀ ਆ। ਤੀਜੀ ਗੱਲ ਮਿੱਤਰੋ, ਹਜੇ ਉੱਪਰ ਫਰਸ਼ ਲੱਗਣ ਵਾਲਾ, ਫਰਸ਼ ਨਹੀਂ ਲੱਗਿਆ, ਉਹਦਾ ਖਰਚਾ ਵੀ ਕੱਢੋ, ਹਜੇ ਉੱਪਰ ਫਰਸ਼ ਨਹੀਂ ਲੱਗਿਆ। ਆਹ ਦੇਖੋ ਕੱਚਾ ਥਾਂ ਤੇ ਆਹ ਛੱਤ ਜਿਹੜੀ ਵਿੱਚ ਆ। ਤਾਂ ਇਸ ਤਰੀਕੇ ਨਾਲ ਇਹਨਾਂ ਨੇ ਬਹੁਤ ਸਾਰੇ ਖਰਚੇ ਬਚਾਏ ਨੇ। ਲੋਕ।